ਸਾਥੀਓ, ਜੈ ਭੀਮ, ਜੈ ਭਾਰਤ। ਤੁਸੀਂ ਦੇਖ ਰਹੇ ਹੋ BEGUMPURA DREAM CHANNEL, ਹੱਕ ਸੱਚ ਦੀ ਆਵਾਜ਼। ਅੱਜ ਆਪਾਂ ਪਹੁੰਚੇ ਆ ਲੁਧਿਆਣਾ, ਜਿੱਥੇ ਬਹੁਜਨ ਸਮਾਜ ਪਾਰਟੀ ਪੰਜਾਬ ਦੇ ਪ੍ਰਧਾਨ ਸਰਦਾਰ ਅਵਤਾਰ ਸਿੰਘ ਕਰੀਮਪੁਰੀ ਜੀ, ਉਹਨਾਂ ਦਾ ਲੁਧਿਆਣਾ ਆਉਣ ਤੇ ਬਹੁਜਨ ਸਮਾਜ ਪਾਰਟੀ ਲੁਧਿਆਣਾ ਦੀ ਪੂਰੀ ਟੀਮ ਵੱਲੋਂ ਸਵਾਗਤ ਕੀਤਾ ਗਿਆ ਅਤੇ ਇਸ ਸਮੇਂ ਆਉਣ ਵਾਲੇ ਦਿਨਾਂ ਦੇ ਵਿੱਚ ਬਹੁਜਨ ਸਮਾਜ ਪਾਰਟੀ ਨੂੰ ਬੂਥ ਪੱਧਰ ਤੱਕ ਮਜ਼ਬੂਤ ਕਰਨ ਦੇ ਲਈ ਸਾਰੀ ਜ਼ਿਲ੍ਹਾ ਟੀਮ ਨੇ ਤਹੱਈਆ ਕੀਤਾ ਅਤੇ ਉਹਨਾਂ ਨੇ ਪ੍ਰਣ ਕੀਤਾ, ਜਲਦ ਹੀ ਸਾਹਿਬ ਕਾਂਸ਼ੀ ਰਾਮ ਦਾ ਸੁਪਨਾ ਪੂਰਾ ਕੀਤਾ ਜਾਵੇਗਾ।
ਬਹੁਜਨ ਸਮਾਜ ਪਾਰਟੀ ਜਿੰਦਾਬਾਦ,
ਜੀ ਸਰ, ਅੱਜ ਕੀ ਮੀਟਿੰਗ ਸੀ ਲੁਧਿਆਣੇ?
ਬਹੁਜਨ ਸਮਾਜ ਪਾਰਟੀ ਵੱਲੋਂ ਅਸੀਂ ਪੂਰੇ ਪੰਜਾਬ ਦੇ ਜ਼ਿਲ੍ਹਿਆਂ ਦੀਆਂ ਮੀਟਿੰਗਾਂ ਦਾ ਅਹ, ਪ੍ਰੋਗਰਾਮ ਉਲੀਕਿਆ ਔਰ ਉਹਦੇ ਤਹਿਤ ਹੀ ਜ਼ਿਲ੍ਹਾ ਲੁਧਿਆਣਾ ਬਹੁਜਨ ਸਮਾਜ ਪਾਰਟੀ ਦੀ ਅੱਜ ਮੀਟਿੰਗ ਹੋਈ। ਔਰ ਖੁਸ਼ੀ ਦੀ ਗੱਲ ਹੈ ਕਿ ਬਹੁਜਨ ਸਮਾਜ ਪਾਰਟੀ ਦੇ ਸਾਰੇ ਵਰਕਰ, ਸਾਰੀ ਲੀਡਰਸ਼ਿਪ, ਉਹਨਾਂ ਨੇ ਕਲੈਕਟਿਵਲੀ ਔਰ ਮਜ਼ਬੂਤੀ ਨਾਲ ਇਸ ਅੰਦੋਲਨ ਨੂੰ ਅੱਗੇ ਵਧਾਉਣ ਦਾ ਸੰਕਲਪ ਲਿਆ ਔਰ ਭੈਣ ਕੁਮਾਰੀ ਮਾਇਆਵਤੀ ਜੀ ਦੇ ਫੈਸਲੇ ਦਾ ਸਭ ਨੇ ਬਹੁਤ ਉਤਸ਼ਾਹ ਨਾਲ, ਜੋਸ਼ ਨਾਲ ਸਵਾਗਤ ਕੀਤਾ।
ਕਰੀਮਪੁਰੀ ਸਾਹਿਬ, ਜਿਵੇਂ ਅਕਾਲੀ ਦਲ ਦੇ ਵਿੱਚ ਬੜਾ ਖਿਲਾਫ ਪਿਆ ਹੋਇਆ ਤੇ ਪੰਥਕ ਵੋਟ ਆ ਜਿਹੜੀ ਉਹ ਇਸ ਵਕਤ ਜਿੱਤੀ ਦੀ ਵਜ੍ਹਾ ਕਿੱਧਰ ਨੂੰ ਜਾਵੇ, ਤੇ ਬਸਪਾ ਜਿਹੜੀ ਖੁਦ ਨੂੰ ਇੱਕ ਤਰ੍ਹਾਂ ਦਾ ਪੰਥਕ ਹੀ ਮੰਨਦੀ ਆ, ਤੇ ਕੀ ਕਹਿਣਾ ਚਾਹੁੰਦੇ ਹੋ ਇਸ ਮਾਮਲੇ ਮਾਮਲੇ ਦੇ ਵਿੱਚ ਜਿਹੜੀ ਪੰਥਕ ਸੋਚ ਦੇ ਲੋਕ ਨੇ ਉਹਨਾਂ ਨੂੰ?
ਦੇਖੋ, ਜੋ ਗੁਰੂ ਸਾਹਿਬ ਨੇ ਸੋਚ ਦਿੱਤੀ, ਹਿੰਦੂ ਤੁਰਕ ਕੋ ਰਾਪਤੀ ਇਮਾਮ ਸਾਫੀ ਮਾਨਸ ਕੀ ਜਾਤ ਸਭੇ ਏਕੇ ਪਹਿਚਾਨ। ਜੇ ਪ੍ਰੈਕਟੀਕਲੀ ਇਸ ਸੋਚ ਨੂੰ ਕੋਈ ਲੈ ਕੇ ਅੱਗੇ ਵਧ ਰਿਹਾ ਕਿ ਜਿੱਥੇ ਜਾਤੀ ਔਰ ਧਰਮ ਦੇ ਵੰਡ ਨੂੰ ਖਤਮ ਕਰਕੇ ਭਾਈਚਾਰੇ ਦਾ ਸੀਮੈਂਟ ਲਗਾ ਕੇ ਇੱਕ ਜਮਾਤ ਬਣਾਉਣ ਦਾ ਯਤਨ ਜੇ ਹੋ ਰਿਹਾ, ਤਾਂ ਉਹ ਸਿਰਫ ਤੇ ਸਿਰਫ ਬਹੁਜਨ ਸਮਾਜ ਪਾਰਟੀ ਕਰ ਰਹੀ। ਤੋ ਇਸ ਕਰਕੇ ਜਿਹੜੀ ਪੰਥਕ ਸੋਚ ਦਾ ਵੋਟਰ ਆ, ਉਹਨਾਂ ਨੂੰ ਵੀ ਮੇਰਾ ਸੱਦਾ ਹੈ ਕਿ ਉਹ ਸਾਰੇ ਦਲਾਂ ਦਾ ਰੋਲ ਦੇਖ ਲੈਣ। ਪੰਜਾਬ ਦੇ ਅੰਦਰ ਜਿਹੜੇ ਪੰਥ ਦੇ ਚੈਂਪੀਅਨ ਕਹਿੰਦੇ ਸੀ ਆਪਣੇ ਆਪ ਨੂੰ, ਉਹਨਾਂ ਦਾ ਰੋਲ ਕੀ ਰਿਹਾ ਔਰ ਜਿਹੜੀ ਕਾਂਗਰਸ ਪਾਰਟੀ ਦੀ ਸਰਕਾਰ ਨੇ ਕਿਆ ਕੀਤਾ ਔਰ ਅੱਜ ਭਾਰਤੀ ਜਨਤਾ ਪਾਰਟੀ ਕਿਆ ਕਰ ਰਹੀ। ਭਾਰਤੀ ਜਨਤਾ ਪਾਰਟੀ ਗੁਰ ਗੁਰਦੁਆਰਿਆਂ ਤੇ ਕਬਜ਼ੇ ਕਰ ਰਹੀ ਹੈ ਔਰ ਕਾਂਗਰਸ ਪਾਰਟੀ ਨੇ ਆਪਣੇ ਸਮੇਂ 'ਚ ਜੋ ਚੁਰਾਸੀ ਦਾ ਕਤਲੇਆਮ ਹੋਇਆ, ਜੋ ਸ੍ਰੀ ਅਕਾਲ ਤਖਤ ਸਾਹਿਬ ਤੇ ਹਮਲਾ ਹੋਇਆ, ਉਹ ਪੰਜਾਬੀ ਸਿੱਖ ਉਹਨੂੰ ਅਜੇ ਭੁੱਲੇ ਨਹੀਂ। ਤੋ ਇਸ ਕਰਕੇ ਉਹਨਾਂ ਦੇ ਕਿਰਦਾਰ ਨੂੰ ਧਿਆਨ 'ਚ ਰੱਖਦੇ ਹੋਏ ਪੰਥ ਦੀ ਚੜ੍ਹਦੀ ਕਲਾ ਲਈ, ਗੁਰੂਆਂ ਦੀ ਸੋਚ ਨੂੰ ਉਹਦਾ ਵਿਸਥਾਰ ਕਰਨ ਲਈ, ਜਨ ਜਨ ਤੱਕ ਲੈ ਜਾਣ ਦੇ ਲਈ ਬਹੁਜਨ ਸਮਾਜ ਪਾਰਟੀ ਇੱਕ ਪਲੇਟਫਾਰਮ ਹੈ। ਸਾਹਿਬ ਕਾਂਸ਼ੀ ਰਾਮ ਜੀ ਨੇ ਵੀ ਆਪਣੇ ਸਮੇਂ ਤੇ ਸਾਰੇ ਮਿਨੋਰਟੀ ਦੇ ਹਿੱਤਾਂ ਦੀ ਰਾਖੀ ਦੇ ਸੰਮੇਲਨ ਕਰੇ ਸੀ ਔਰ ਪੰਜਾਬ 'ਚ ਲੁਧਿਆਣੇ ਸਿੱਖ ਸਮਾਜ ਦਾ ਹਿੱਤ ਬਹੁਜਨ ਸਮਾਜ ਪਾਰਟੀ ਨਾਲ ਸੁਰੱਖਿਅਤ ਸੰਮੇਲਨ ਕੀਤਾ ਗਿਆ ਸੀ। ਇਸ ਕਰਕੇ ਮੈਂ ਪੰਥਕ ਸੋਚ ਦੇ ਵੋਟਰਾਂ ਨੂੰ, ਸਿੱਖ ਸਮਾਜ ਨੂੰ, ਪੂਰੇ ਪੰਜਾਬ 'ਚ, ਪੂਰੇ ਵਿਸ਼ਵ ਦੇ ਵਿੱਚ ਬੈਠੇ ਸਿੱਖ ਭਾਈਚਾਰੇ ਨੂੰ ਸੱਦਾ ਦਿੰਦਾ ਕਿ ਬਹੁਜਨ ਸਮਾਜ ਪਾਰਟੀ ਦੇ ਪਲੇਟਫਾਰਮ ਤੇ ਇੱਕ ਤਾਂ ਉਹ ਫਰੀਕੁਐਂਟਲੀ ਆਜ਼ਾਦੀ ਨਾਲ ਆਪਣੇ ਕਲਚਰ ਦੀ ਗੱਲ, ਆਪਣੇ ਧਰਮ ਦੀ ਗੱਲ ਰੱਖ ਸਕਦੇ ਆ ਔਰ ਆਪਣੇ ਕਲਚਰ ਨੂੰ ਵਧਣ ਫੁੱਲਣ ਦਾ ਉਹਨਾਂ ਦੇ ਕਲਚਰ ਨੂੰ ਮੌਕਾ ਬੀਐਸਪੀ ਦੇ ਅੰਦਰ ਮਿਲ ਸਕਦਾ ਤੇ ਉਹ ਬਹੁਜਨ ਸਮਾਜ ਪਾਰਟੀ ਨਾਲ ਪੰਥਕ ਸੋਚ ਜਿਹੜੀ ਆ ਕੇ ਖੜੀ ਹੋਵੇ, ਪੰਥਕ ਸੋਚ ਦਾ ਵੋਟਰ ਆ ਕੇ ਖੜਾ ਹੋਵੇ।